ਰੈੱਡ ਅਲਰਟ ਜਾਰੀ ਕੀਤਾ ਗਿਆ ਹੈਗਾ, ਕੀ ਹੈ ਪੂਰਾ?
ਦੇਖੋ, ਜਿਹੜਾ ਬਲੈਕ ਆਊਟ ਹੋਇਆ, ਦਿਨੇ ਹੋਇਆ ਅੱਜ, ਅੱਗੇ ਤਾਂ ਰਾਤ ਨੂੰ ਹੁੰਦਾ ਸੀਗਾ। ਇਹਦੇ ਵਿੱਚ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਵੀ ਸਾਇਰਨ ਵੱਜਦਾ ਆ, ਬਲੈਕ ਆਊਟ ਹੁੰਦਾ ਆ, ਤੇ ਆਪਣੇ ਘਰਾਂ 'ਚ ਰਹਿਣ, ਸੜਕਾਂ ਤੇ ਨਾ ਨਿਕਲਣ ਤੇ ਆਪਣੇ ਘਰਾਂ ਦੇ ਵਿੱਚ ਰਹਿਣ। ਖੁੱਲੀ ਜਗ੍ਹਾ ਤੇ ਬਿਲਕੁਲ ਨਾ ਬੈਠਣ, ਕਮਰੇ 'ਚ ਵੀ ਬੈਠਣ। ਖਾਸ ਤੌਰ ਤੇ ਜਦੋਂ ਰਾਤ ਨੂੰ ਬਲੈਕ ਆਊਟ ਹੁੰਦਾ ਆ ਤੇ ਆਪਾਂ ਲੋਕਾਂ ਨੂੰ ਅਪੀਲ ਕਰਦੇ ਆ, ਇੱਕ ਤਾਂ ਜਿੰਨੀਆਂ ਵੀ ਤੁਹਾਡੀਆਂ ਸਟਰੀਟ ਲਾਈਟ ਲੱਗੀਆਂ ਆ, ਉਹ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ ਤੇ ਜਿੰਨੇ ਵੀ ਘਰ ਆ, ਆਪਣੀਆਂ ਲਾਈਟਾਂ ਬੰਦ ਕਰ ਲੈਣ ਤੇ ਜਿੰਨੇ ਵੀ ਕੈਮਰੇ ਲੱਗੇ ਬਾਹਰ, ਕੈਮਰੇ ਦੇ ਉੱਪਰ ਲਾਈਟ ਲੱਗੀ ਆ, ਉਹ ਵੀ ਇੱਕ ਇਸ ਚੀਜ਼ ਦਾ ਬਹੁਤ ਨੁਕਸਾਨ ਕਰਦੀ ਆ ਤੇ ਉਹ ਵੀ ਆਪਣੀ ਲਾਈਟ ਬੰਦ ਕਰ ਲੈਣ। ਅਤੇ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਆ ਕਿ ਕੋਠੇ ਚੜ੍ਹ ਕੇ ਜੇ ਕੋਈ ਗੱਲਬਾਤ ਨਜ਼ਰ ਆਉਂਦੀ ਆ ਤੇ ਉਹਦੀ ਵੀਡੀਓ ਬਿਲਕੁਲ ਨਾ ਬਣਾਉਣ। ਜਿਹੜੀ ਮੋਬਾਈਲ ਦੀ ਲਾਈਟ ਆ, ਉਹ ਵੀ ਇੱਕ ਨੁਕਸਾਨਦਾਇਕ ਆ, ਠੀਕ ਹੈ ਨਾ?
ਹਾਂ, ਜੇਕਰ ਗੱਲ ਕੀਤੀ ਜਾਵੇ ਹੁਣ ਦੀ ਤਾਂ ਕੀ ਦੁਕਾਨਾਂ ਨੂੰ ਇਹਨਾਂ ਦਾ ਸਿਸਟਮ ਕੀ ਹੈ ਜੀ? ਦੁਕਾਨਾਂ ਬੰਦ ਕਰਵਾ ਰਹੇ ਹੋ ਜਾਂ ਦੁਕਾਨਾਂ ਦੇ ਅੰਦਰ ਰਹਿ ਕੇ ਹੀ ਉਹ ਕੰਮ ਕਰਨ ਜੀ?
ਦੇਖੋ ਜੀ, ਆਪਾਂ ਤਾਂ ਕਹਿ ਰਹੇ ਕਿ ਦੁਕਾਨਾਂ ਦੇ ਅੰਦਰ ਵੜ ਜਾਓ, ਜੇ ਬੰਦ ਕਰ ਸਕਦੇ ਬੰਦ ਕਰ ਲਓ ਤਾਂ ਜ਼ਿਆਦਾ ਵਧੀਆ ਆ। ਇਹਦੇ ਵਿੱਚ ਆਪਣੀ ਸੇਫਟੀ, ਸਾਰਿਆਂ ਦੀ ਸੇਫਟੀ ਆ।
ਠੀਕ ਹੈ ਜੀ।